ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਸੱਦੇ ਦਾ ਪਹਿਲਾ ਭਾਗ। ਹੁਣ ਰਾਜ ਨੂੰ ਖੰਘ ਛਿੜੀ ਹੀ ਰਹਿੰਦੀ ਸੀ। ਸਵਰਨ, ਘੁੱਗੂ ਸੌਂ ਗਿਆ। ਰਾਜ ਆਪਣੇ ਕਮਰੇ ਵਿੱਚ ਪਈ ਸੀ। ਉਸ ਦੀ ਬਾਰੀ ਵਿੱਚੋਂ ਬਾਹਰ ਕਣਕਾਂ ਕਣਕਾਂ ਅਤੇ ਸਰ੍ਹੋਂ ਦੇ ਫੁੱਲਾਂ ਦੀ ਹਰਿਆਲੀ ਬਣ ਕੇ ਫੈਲ ਗਈਆਂ। ਦੁੱਧ ਪੀਂਦਾ ਹੀ ਸੌਂ ਗਿਆ। ਸਵਰਨ ਦੇ ਹੱਥਾਂ ਵਿੱਚ ਸਫ਼ੇਦ ਸਲਾਈਆਂ ਹਲਕੀ ਨਸਵਾਰੀ ਪੱਛ ਮੁਣੀ ਜਾ ਰਹੀਆਂ ਸੀ। ਰਾਜ ਉਸ ਤੋਂ ਆਨੀ-ਬਹਾਨੀ ਆਪਣੇ ਬੱਚੇ ਦੀ ਬਾਬਤ ਪੁੱਛਦੀ ਰਹਿੰਦੀ, ਕਿਉਂਕਿ ਘੁੱਗੂ ਨੂੰ ਜਨਮ ਦੇਣ ਤੋਂ ਹੀ ਉਸ ਤੋਂ ਵੱਖ ਕਰ ਲਿਆ ਗਿਆ ਸੀ। ਉਸ ਨੂੰ ਪ੍ਰਤਾਪੀ ਨੌਕਰਾਣੀ ਸਾਂਭਦੀ ਅਤੇ ਸਵਰਨ ਉਸ ਦੀ ਦੇਖਭਾਲ ਕਰਦੀ। ਸਵਰਨ ਦਾ ਘੁੱਗੂ ਵਿੱਚ ਮਾਂ-ਪਿਆਰ ਜਾਗ ਪਿਆ ਸੀ। ਰਾਜ ਨੇ ਆਪਣੇ ਆਪ ਨੂੰ ਹਰ ਤਰ੍ਹਾਂ ਸਵਰਨ ਦੇ ਹਵਾਲੇ ਕਰ ਦਿੱਤਾ ਅਤੇ ਸਵਰਨ ਰਾਜ ਦੇ ਅਹਿਸਾਨ ਅਟੁੱਟ ਪਿਆਰ ਵਿੱਚ ਬਿਨਾਂ ਮੁੱਲੋਂ ਖਰੀਦੀ ਗਈ। ਉਹ ਘੁੱਗੂ ਦੀ ਉਹ ਘੁੱਗੂ ਦੇ ਹੀ ਦੁਆਲੇ ਰਹਿੰਦੀ। ਰਾਜ ਸਵਰਨ ਨੂੰ ਘੁੱਗੂ ਨਾਲ ਇੰਨਾ ਪਿਆਰ ਕਰਦਿਆਂ ਦੇਖ ਕੇ ਬੜੀ ਪ੍ਰਸੰਨ ਹੁੰਦੀ। ਉਸ ਦੇ ਸੜਦੇ ਰੂਹ ਦੇ ਪਿੰਜਰ ਸਾਉਣ ਦੀਆਂ ਬਹਾਰਾਂ ਵਿੱਚ ਆ ਜਾਂਦੇ। ਪਰ ਰਾਜ ਆਪੋਂ ਬੱਚੇ ਨੂੰ ਹਿੱਕ ਨਾਲ ਲਾਉਣ ਲਈ ਕਿੰਨਾ ਲੋਚਦੀ। ਅੰਦਰੇ ਅੰਦਰ ਉਸ ਦੇ ਜਜ਼ਬਾਤ ਇਹਨਾਂ ਜ਼ਬਤਾਂ ਵਿੱਚ ਫਿਸਦੇ ਤੇ ਦੱਬਦੇ ਰਹਿੰਦੇ। ਉਹ ਸੋਚਦੀ, ਮੈਂ ਘੁੱਗੂ ਦੀ ਮਾਂ ਹਾਂ, ਪਰ ਉਸ ਤੋਂ ਘੁੱਟ ਕੇ ਪਿਆਰ ਵੀ ਨਹੀਂ ਕਰ ਸਕਦੀ। ਸਿਰਫ਼ ਦੂਰੋਂ ਦੇਖ ਸਕਦੀ ਹਾਂ, ਉਹ ਵੀ ਘਰਦਿਆਂ ਤੋਂ ਚੋਰੀ, ਸਵਰਨ ਦੀ ਮਿਹਰਬਾਨੀ ਨਾਲ। ਉਸ ਦੇ ਹੰਝੂ ਆ ਜਾਂਦੇ ਤੇ ਪਾਸੇ ਮੂੰਹ ਕਰਕੇ ਪੂੰਝ ਸੁੱਟਦੀ। ਜ਼ਖ਼ਮੀ ਪੰਛੀ ਵਾਂਗ ਉਸ ਦਾ ਆਪਣਾ ਆਪ ਭਟਕਦਾ ਤੇ ਕੰਬਦਾ ਰਹਿੰਦਾ। ਉਸ ਦੀਆਂ ਆਂਦਰਾਂ ਸੜਦੀਆਂ, ਜਦੋਂ ਬੱਚਾ ਸਵਰਨ ਦੀਆਂ ਬਾਹਾਂ ਵਿੱਚ ਚਾਂਗਰਾਂ ਪਾਉਂਦਾ। ਉਸ ਦੇ ਅੰਦਰ ਡੋਬ ਪੈਂਦੇ ਤੇ ਹਵੇਲੀ ਗੂੰਜਦੀ ਪ੍ਰਤੀਤ ਹੁੰਦੀ। ਉਹ ਆਪਣੇ ਘੁੱਗੂ ਦਾ ਕਮਲ ਕੂਲਾ ਹੱਥ ਚੁੰਮਣ ਨੂੰ ਤਰਸਦੀ, ਸਹਿਕਦੀ ਹੀ ਰਹੀ। ਪਰ ਫਿਰ ਉਹ ਆਪ ਹੀ ਆਪਣੇ ਬੱਚੇ ਦੀ ਜ਼ਿੰਦਗੀ ਲਈ ਪਿਆਰ ਬਲਬਲਿਆਂ ਦਾ ਆਤਮਘਾਤ ਕਰ ਲੈਂਦੀ। ਉਹ ਆਪਣੀ ਜ਼ਿੰਦਗੀ ਵਿੱਚ ਬਲਬਲਿਆਂ ਨੂੰ ਮਾਰਨਾ ਅਤੇ ਕੁਚਲਣਾ ਸਿੱਖ ਗਈ ਸੀ। ਸਮੇਂ ਦੇ ਇਮਤਿਹਾਨਾਂ ਲਹੂ ਚੂਸ-ਚੂਸ ਉਸ ਦੀਆਂ ਹੱਡੀਆਂ ਦੀ ਮੁੱਠ ਬਣਾ ਦਿੱਤਾ। ਪਲੰਘ ਵਿੱਚ ਪਈ ਉਹ ਦਿਸਦੀ ਨਹੀਂ ਸੀ। ਚਿਹਰਾ ਵੇਖ ਕੇ ਆਖਿਆ ਜਾ ਸਕਦਾ ਆਖਿਆ ਜਾ ਸਕਦਾ ਸੀ ਕਿ ਇਹ ਰਾਜ ਹੀ ਹੈ, ਪਰ ਸਾਰੇ ਪਿੰਜਰ ਨਾਲੋਂ ਬਿਮਾਰੀ ਨੇ ਭਰਿਆ-ਭਰਿਆ ਮਾਸ ਚੂੰਡ ਲਿਆ ਸੀ। "ਉਹ ਤੂੰ ਕੀ ਉਣਦੀ ਏਂ?" ਰਾਜ ਨੇ ਐਵੇਂ ਹੀ ਖਿਝਦਿਆਂ ਵਾਂਗ ਕਿਹਾ। ਘੁੱਗੂ ਲਈ ਇੱਕ ਖੁੱਲ੍ਹੀ ਕੋਟੀ। ਮੈਂ ਕਿੰਨੀ ਕਿਸਮਤ ਵਾਲੀ ਆਂ, ਜਿਹਨੂੰ ਰੱਬ ਨੇ ਇੰਨੀ ਚੰਗੀ ਭੈਣ ਦਿੱਤੀ। ਰਾਜ ਨੇ ਆਪਣੇ ਦੋਵੇਂ ਹੱਥ ਹਿੱਕ 'ਤੇ ਘੁੱਟ ਲਏ। ਸਵਰਨ ਨੇ ਲਾਡ ਨਾਲ ਉਸ ਦੇ ਪੋਲੀ ਜਿਹੀ ਚਪੇੜ ਮਾਰ ਦਿੱਤੀ। ਰਾਜ ਨੂੰ ਖੰਘ ਆ ਗਈ ਤੇ ਕਿੰਨਾ ਹੀ ਚਿਰ ਖੰਘ ਕਾਰਨ ਉਸ ਦਾ ਪਲੰਘ ਵੀ ਹਿੱਲਦਾ ਰਿਹਾ। ਰਾਜ ਨੇ ਦਮ ਲੈ ਕੇ ਆਖਣਾ ਸ਼ੁਰੂ ਕੀਤਾ।
ਮੇਰਾ ਬੱਚਾ ਕਦੇ ਨਾ ਮਹਿਸੂਸ ਕਰੇਗਾ ਕਿ ਉਸ ਦੀ ਕੋਈ ਹੋਰ ਮਾਂ ਵੀ ਸੀ। ਸਵਰਨ, ਮੇਰੇ ਪਿੱਛੋਂ ਤੂੰ। ਰਾਜ। ਸਵਰਨ ਨੇ ਇੰਨੀ ਜ਼ੋਰ ਦੀ ਆਖਿਆ ਕਿ ਬਾਕੀ ਗੱਲ ਰਾਜ ਦੇ ਮੂੰਹ ਵਿੱਚ ਹੀ ਸੁੱਕ ਗਈ। ਤੂੰ ਚਾਹੁੰਦੀ ਏਂ ਕਿ ਮੈਂ ਫਿਰ ਰੋ ਪਵਾਂ? ਉਹ ਸੱਚਮੁੱਚ ਹੀ ਫਿੱਸ ਪਈ। ਉਸ ਰਾਜ ਵੱਲੋਂ ਪਾਸਾ ਫੇਰ ਲਿਆ। ਰਾਜ ਨੇ ਮਨ ਭਰਦਿਆਂ ਸਵਰਨ ਦਾ ਲਮਕਿਆ ਹੱਥ ਫੜ ਕੇ ਘੁੱਟ ਲਿਆ। ਸਵਰਨ, ਇਹ ਤਾਂ ਪਤਾ ਹੀ ਐ, ਮੈਂ ਬਹੁਤੇ ਦਿਨ ਨਹੀਂ ਜੀਅ ਸਕਦੀ। ਪਰ ਤੂੰ ਆਪਣੇ ਮੂੰਹੋਂ ਕੱਢ-ਕੱਢ ਕਿਉਂ ਮਰਿਆਂ ਨੂੰ ਮਾਰਦੀ ਏਂ? ਸਵਰਨ ਨੇ ਆਪਣੇ ਆਪ ਨੂੰ ਰੋਕਦਿਆਂ ਆਖਿਆ। ਅੱਛਾ ਭੈਣ, ਮੈਂ ਹੁਣ ਨਹੀਂ ਆਖਦੀ। ਹੈਂ, ਆਹ ਰੌਲਾ ਕੀ ਐ ਹੇਠਾਂ? ਰਾਜ ਨੇ ਬਾਹਰੋਂ ਚੀਂ-ਚਿੰਘਾੜਾ ਸੁਣਦਿਆਂ ਪੁੱਛਿਆ। ਪਤਾ ਨਹੀਂ, ਪ੍ਰਤਾਪੀ ਆਖਦੀ ਸੀ ਅੱਜ ਲੋਹੜੇ ਦੀ ਪੁਲਸ ਆਈ ਐ, ਦੋ ਲਾਰੀਆਂ ਭਰੀਆਂ। ਕੋਈ ਉਹਨਾਂ ਦਾ ਹੀ ਸਿਆਪਾ ਹੋਣਾ। ਸਵਰਨ ਫਿਰ ਕੋਟੀ ਉਣਨ ਲੱਗ ਪਈ। ਥੋੜ੍ਹੇ ਚਿਰ ਪਿੱਛੋਂ ਇੱਕ ਔਰਤ ਦੇ ਚੀਕਣ ਦੀ ਆਵਾਜ਼ ਆਈ। ਰਾਜ ਮੰਜੇ 'ਤੇ ਤੜਫ਼ ਕੇ ਰਹਿ ਗਈ। ਹਾਏ ਨੀ ਸਵਰਨੀ, ਕੀਹਨੂੰ ਮਾਰਦੇ ਐ? ਪਏ ਹੋਣ ਖਸਮਾਂ ਨੂੰ ਖਾਣ ਕਸਾਈ, ਸਾਨੂੰ ਕੀ? ਸਵਰਨ ਨੇ ਆਈ-ਗਈ ਕਰਦਿਆਂ ਕਿਹਾ। ਨਾ ਨੀ ਭੈੜੀਏ। ਰਾਜ ਪਾਲ ਨੂੰ ਬਾਰ ਵਿੱਚ ਖਲੋਤਾ ਦੇਖ ਅਗਾਂਹ ਕੁਝ ਨਾ ਆਖ ਸਕੀ। ਪਾਲ ਸਵਰਨ ਨੂੰ ਘੂਰਦਾ ਬੋਲਿਆ। ਮੈਂ ਕਿਹਾ ਤੂੰ ਇੱਥੇ ਕੀ ਕਰਦੀ ਏਂ? ਜਾਹ, ਬੱਚਾ ਜਾਗ ਪਿਆ ਏ। ਸਵਰਨ ਸੁਣਦੇ ਸਾਰ ਹੀ ਆਪਣੇ ਕਮਰੇ ਨੂੰ ਤੁਰ ਗਈ। ਫੇਰ ਚੁੱਕ ਲੈਂਦੇ। ਰਾਜ ਨੇ ਪਈ-ਪਈ ਨੇ ਗਿਲੇ ਨਾਲ ਆਖਿਆ। ਪਾਲ ਬਾਹਰ ਖਲੋਤਾ ਹੀ ਮੁਸਕਾ ਪਿਆ। ਜਦੋਂ ਡਾਕਟਰ ਕਿਸ਼ੋਰ ਨੇ ਕਿਹਾ ਸੀ, ਰਾਜ ਬਚ ਨਹੀਂ ਸਕਦੀ ਤੇ ਇਸ ਦੀ ਬਿਮਾਰੀ ਖ਼ਤਰਨਾਕ ਹੋ ਚੁੱਕੀ ਹੈ। ਪਾਲ ਰਾਜ ਤੋਂ ਪਰੇ-ਪਰੇ ਰਹਿਣ ਦਾ ਯਤਨ ਕਰਦਾ। ਮੌਤ ਦੇ ਭੈਅ ਨੇ ਪਿਆਰ ਦੀ ਧਾਰਾ ਨੂੰ ਪ੍ਰਤੀਕਰਮ ਵਿੱਚ ਮੋੜ ਕੇ ਰੱਖ ਦਿੱਤਾ। ਕਸ਼ਮੀਰ ਤੋਂ ਵਾਪਸ ਆ ਕੇ ਉਹ ਕਈ ਦਿਨ ਕੋਲ ਵੀ ਨਹੀਂ ਆਉਂਦਾ। ਹੁਣ ਬੱਸ ਬਾਹਰ ਖਲੋ ਕੇ ਹੀ ਮਾਮੂਲੀ ਗੱਲਬਾਤ ਪੁੱਛ ਕੇ ਚਲਿਆ ਜਾਂਦਾ। ਰਾਜ ਉਸ ਦੀਆਂ ਹਰਕਤਾਂ ਤਾਂ ਕੀ, ਦਿਲ ਵਿੱਚ ਉੱਠਦੇ ਖ਼ਿਆਲ ਤੱਕ ਸਮਝਦੀ ਸੀ। ਉਸ ਦੇ ਜਿਉਂਦੇ-ਜਾਗਦੇ ਅਹਿਸਾਸ ਵਿੱਚ ਰਿੱਝ-ਰਿੱਝ ਸੜਦੀ ਬਲਗ਼ਮ ਬਣ ਕੇ ਰਹਿ ਗਈ। ਜਿਸ ਜ਼ਿੰਦਗੀ ਨੂੰ ਉਮਰ ਭਰ ਇੱਕ ਬੰਦਾ ਵੀ ਵਫ਼ਾਦਾਰ ਨਾ ਮਿਲਿਆ ਹੋਵੇ, ਉਸ ਦੀ ਧੜਕਦੀ ਜਵਾਨੀ ਦਾ ਖ਼ਾਮੋਸ਼ ਤਪਦਿਕ ਬਣ ਜਾਣਾ ਸਮਾਜੀ ਪ੍ਰਤੀਕਰਮ ਵੀ ਹੈ। ਹੇਠਾਂ ਫਿਰ ਉਹੀ ਔਰਤ ਦੁੱਖ ਵਿੱਚ ਚੰਘਿਆੜਾ ਮਾਰ ਉੱਠੀ। ਆਹ ਹੇਠਾਂ ਔਰਤਾਂ ਕੌਣ ਚੀਕਦੀਆਂ ਹਨ? ਰਾਜ ਨੇ ਪਾਲ ਤੋਂ ਵੀ ਪੁੱਛਿਆ। ਮੇਰਾ ਖ਼ਿਆਲ ਐ ਚਰਨ ਦੀ ਮਾਂ ਤੇ ਘਰਵਾਲੀ ਏ। ਪੁਲਸ ਨੇ ਸਾਰੇ ਪਿੰਡ ਦੀ ਅੱਜ ਚੰਗੀ ਤੌੜੀ ਲਾਹੀ ਏ। ਕਿਉਂ? ਚਰਨ ਨੂੰ ਪੇਸ਼ ਕਰਾਉਣ ਦੀ ਖਾਤਰ। ਪਾਲ ਜਾਣ ਹੀ ਲੱਗਾ ਸੀ ਕਿ ਹੇਠਾਂ ਔਰਤਾਂ ਦਰਦਨਾਕ ਤਰ੍ਹਾਂ ਕਹਿਰਾ ਪਈਆਂ। ਰਾਜ ਨੇ ਕਲਵੱਲ ਹੁੰਦਿਆਂ ਪਾਲ ਨੂੰ ਕਿਹਾ, ਰੱਬ ਦੇ ਵਾਸਤੇ ਉਹਨਾਂ ਨੂੰ ਛੁਡਾਓ, ਮਾਰ ਦੇਣਗੇ ਕਸਾਈ। ਜੇ ਪ੍ਰਤਾਪੀ ਨੂੰ ਕਹਿ ਕੇ ਅਮਰੋ ਨੂੰ ਇੱਕ ਵਾਰ ਇੱਥੇ ਬੁਲਾ ਦਿਓ। ਮੇਰਾ ਵਾਸਤਾ ਏ, ਮੈਂ ਉਸਨੂੰ ਮਿਲਣਾ ਚਾਹੁੰਦੀ ਆਂ। ਰਾਜ ਦੇ ਹੱਥ ਜੁੜੇ ਹੋਏ ਸਨ। ਉਸ ਪਾਲ ਤੋਂ ਇਸ ਤਰ੍ਹਾਂ ਤਰਲੇ ਵਿੱਚ ਕਦੇ ਕੁਝ ਨਹੀਂ ਮੰਗਿਆ ਸੀ। ਮੈਂ ਕਿਹਾ ਸੀ ਪੁਲਸ ਦੀ ਕਾਰਵਾਈ ਵਿੱਚ ਕਿਉਂ ਲੱਤਾਂ ਅੜਾਈਏ? ਔਰਤਾਂ ਨੂੰ ਮਾਰਨਾ ਕਿੱਧਰ ਦੀ ਕਾਰਵਾਈ ਏ? ਹਾੜੇ ਜਾਓ, ਉਹਨਾਂ ਨੂੰ ਹਟਾਓ ਤੇ ਪ੍ਰਤਾਪੀ ਨੂੰ ਨਾਲ ਲੈ ਕੇ। ਰਾਜ ਖੰਘ ਨਾਲ ਨਿਢਾਲ ਹੋ ਗਈ। ਸੁਰਤ ਆਉਣ 'ਤੇ ਰਾਜ ਸੋਚਣ ਲੱਗ ਪਈ, ਇਹ ਪੁਲਸ ਵਾਲੇ ਔਂਤਰੇ ਤੀਵੀਆਂ ਨੂੰ ਹੀ ਕਿਉਂ ਮਾਰਦੇ ਐ? ਚਰਨ ਇਹਨਾਂ ਦਾ ਭਲਾ ਫੜਿਆ ਹੋਇਆ ਏ।
ਚਰਨ ਦਾ ਚਰਨ ਦਾ ਭੱਜਾ ਫਿਰਨਾ, ਮਾਂ ਤੇ ਘਰਵਾਲੀ ਦੀ ਬੇਪਤੀ, ਫੇਰ ਪੁਲਿਸ ਵਾਲੇ ਵੀ ਇਹਦੇ ਬੁਰੀ ਤਰ੍ਹਾਂ ਖੱਤ ਪਏ ਹੋਏ ਨੇ। ਫਿਰ ਉਹ ਸਭ ਕੁਝ ਭੁੱਲ ਕੇ ਆਪਣੇ ਅਤੇ ਚਰਨ ਬਾਰੇ ਸੋਚਣ ਲੱਗ ਪਈ। ਆਪ ਵੀ ਥਾਂ-ਥਾਂ ਧੱਕੇ ਖਾਂਦਾ, ਨਾਲੇ ਮੈਨੂੰ ਰੋਲ-ਰੋਲ ਮਾਰਿਆ। ਹੁਣ ਇੱਕ ਵਾਰ ਪਿਆਰ ਦੀ ਬਿਮਾਰ ਨੂੰ ਆਪਣੀਆਂ ਪਹਿਲੀਆਂ ਅੱਖਾਂ ਨਾਲ ਵੇਖ ਜਾ। ਹਉਕਿਆਂ ਦੇ ਪ੍ਰਵਾਹ ਨਾਲ ਉਸ ਦੀਆਂ ਅੱਖਾਂ ਵੀ ਵਹਿ ਤੁਰੀਆਂ। ਉਹ ਬੇਸੁਰਤਾਂ ਵਾਂਗ ਪਈ ਰਹੀ। "ਰਾਜ ਧੀਏ!" ਪ੍ਰਤਾਪੀ ਨੇ ਡਰਦਿਆਂ-ਡਰਦਿਆਂ ਆਵਾਜ਼ ਮਾਰੀ ਅਤੇ ਤਖ਼ਤੇ ਨਾਲ ਢੋਅ ਲਾ ਕੇ ਖਲੋ ਗਈ। ਰਾਜ ਨੇ ਅੱਖਾਂ ਪੁੱਟ ਕੇ ਵੇਖਿਆ, ਪ੍ਰਤਾਪੀ ਨਾਲ ਸਹਿਮੀ ਹੋਈ ਅਮਰੋ ਖਲੋਤੀ ਸੀ। ਅਮਰੋ ਉਮੀਦਵਾਰੀ ਵਿੱਚ ਪੁਰਿਆਂ ਦਿਨਾਂ ਨੂੰ ਆਈ ਸੀ। ਉਸ ਦੀਆਂ ਅੱਖਾਂ ਹੁਣੇ ਰੋ ਕੇ ਹਟੀਆਂ ਸਨ ਅਤੇ ਪੋਲਾ ਜਿਹਾ ਚਿਹਰਾ ਉਤਰਿਆ-ਉਤਰਿਆ ਪਿਆ ਸੀ। ਇਸ ਹਾਲਤ ਵਿੱਚ ਵੀ ਰੱਬਾ, ਕੋਈ ਔਰਤ ਨੂੰ ਮਾਰ ਸਕਦਾ ਹੈ? ਰਾਜ ਇੱਕ ਤਰ੍ਹਾਂ ਸਿਰ ਹਿਲਾ ਕੇ ਰਹਿ ਗਈ। "ਬਹਿ ਜਾ ਭੈਣ ਅਮਰੋ।" ਰਾਜ ਨੇ ਸਹਿਜ ਨਾਲ ਕਿਹਾ। ਉਹ ਉਸ ਦੇ ਦੁੱਖ ਵਿੱਚ ਭਰ ਆਈ। "ਤੂੰ ਬਿਮਾਰ ਐਂ ਭੈਣ?" ਅਮਰੋ ਰਾਜ ਦੇ ਪਲੰਘ ਦੀ ਬਾਹੀ ਫੜ ਕੇ ਭੁੰਜੇ ਬਹਿ ਗਈ। "ਅਮਰੋ, ਭੁੰਜੇ ਨਾ ਬੈਠ।" "ਨਾ ਮੇਰੀ ਭੈਣ।" ਰਾਜ ਨੇ ਅਮਰੋ ਦੀ ਬਾਂਹ ਫੜ ਕੇ ਉਸ ਨੂੰ ਉਠਾਇਆ। "ਤੈਨੂੰ ਤਾਂ ਭੈਣੇ ਤਾਪ ਬੜਾ ਏ?" ਅਮਰੋ ਨੇ ਉਸ ਕੋਲ ਬੈਠਦਿਆਂ ਪੁੱਛਿਆ। "ਹਾਂ, ਮੈਨੂੰ ਬੁਖ਼ਾਰ ਚੜ੍ਹ ਜਾਂਦਾ ਏ।" "ਤੈਨੂੰ ਪੁਲਿਸ ਵਾਲਿਆਂ ਮਾਰਿਆ ਸੀ?" ਰਾਜ ਨੇ ਬੜੇ ਦਰਦ ਨਾਲ ਪੁੱਛਿਆ। ਅਮਰੋ ਨੇ ਹਾਂ ਵਿੱਚ ਸਿਰ ਹਿਲਾਇਆ। ਮੌਰਾਂ ਕੋਲੋਂ ਲੈ ਕੇ ਸਾਰੀ ਪਿੱਠ 'ਤੇ ਵੱਜੀਆਂ ਬੈਂਤਾਂ ਨੇ ਉਸ ਦਾ ਮਾਸ ਸੁੰਨ ਕਰਕੇ ਰੱਖ ਦਿੱਤਾ ਸੀ ਤੇ ਪਿੰਡੇ 'ਤੇ ਲਾਲ ਧਾਰੀਆਂ ਦਾ ਕੱਟਾ ਵੱਢ ਹੋਣ ਵੀ ਸੜੀ ਜਾ ਰਹੀ ਸੀ। ਰਾਜ ਨੇ ਉਸ ਦੀ ਬੀਣੀ 'ਤੇ ਬੈਂਤ ਦੀ ਉੱਭਰੀ ਲਾਈਨ ਦੇਖੀ ਅਤੇ ਬਿਸਤਰੇ ਵਿੱਚ ਕੰਬ ਗਈ। ਕੰਬਦੀ ਕਸੀਸ ਵਿੱਚ ਉਸ ਦੀਆਂ ਅੱਖਾਂ ਮੀਚ ਲਈਆਂ, ਜਿਵੇਂ ਉਹ ਦੁੱਖ ਦੇਖ ਨਹੀਂ ਸਕਦੀ ਤੇ ਸਹਿ ਨਹੀਂ ਸਕਦੀ। "ਹੁਣ ਆਖਦੇ ਐ, ਤੁਹਾਡੇ ਸਾਰੇ ਟੱਬਰ ਨੂੰ ਥਾਣੇ ਲੈ ਕੇ ਜਾਣਾ ਏ।" ਅਮਰੋ ਫੇਰ ਅੱਖਾਂ ਭਰ ਆਈ। ਉਸ ਦੇ ਪੈਰਾਂ ਦਾ ਨੰਗਾ ਅੰਗੂਠਾ ਫ਼ਰਸ਼ ਦੀ ਨੀਲੀ ਪੱਟੀ ਨੂੰ ਮੇਸ ਦੇਣ ਦਾ ਯਤਨ ਕਰ ਰਿਹਾ ਸੀ। "ਤੂੰ ਹੌਸਲਾ ਰੱਖ ਭੈਣ, ਤੁਹਾਨੂੰ ਥਾਣੇ ਨਹੀਂ ਜਾਣ ਦਿੰਦੇ।" "ਸੱਚੀਂ?" ਅਮਰੋ ਨੇ ਰਾਜ ਦੇ ਦੋਵੇਂ ਹੱਥ ਘੁੱਟ ਲਏ। "ਪ੍ਰਤਾਪੀ, ਚਾਹ ਲਿਆ, ਨਾਲੇ ਜਾਂਦੀ ਸਵਰਨ ਨੂੰ ਬਾਜ਼ ਮਾਰ ਜਾਵੀਂ।" "ਚੰਗਾ ਧੀਏ।" ਪ੍ਰਤਾਪੀ ਚਲੀ ਗਈ। ਰਾਜ ਅਮਰੋ ਨਾਲ ਚਰਨ ਦੀਆਂ ਗੱਲਾਂ ਕਰਨੀਆਂ ਚਾਹੁੰਦੀ ਸੀ, ਪਰ ਉਹ ਕਿਸ ਤਰ੍ਹਾਂ ਗੱਲ ਤੋਰੇ। ਕਾਸ਼! ਅਮਰੋ ਆਪ ਹੀ ਗੱਲਾਂ ਕਰਨ ਲੱਗ ਪਵੇ। ਪਰ ਅਮਰੋ ਉਹਦੇ ਕੋਲ ਆ ਕੇ ਹੈਰਾਨ ਜਿਹੀ ਹੋਈ ਪਈ ਸੀ। ਪੁਲਿਸ ਦੀ ਮਾਰ ਖਾਣ ਪਿੱਛੋਂ ਉਹ ਅਜਿਹੀ ਹਾਲਤ ਵਿੱਚ ਸੀ ਕਿ ਕੁਝ ਵੀ ਨਹੀਂ ਸੋਚ ਸਕਦੀ ਸੀ। ਪੁਲਿਸ ਦੀਆਂ ਬੈਂਤਾਂ ਨੇ ਪੁਲਿਸ ਦੀਆਂ ਬੈਂਤਾਂ ਨੇ ਉਸ ਦਾ ਅੰਗ-ਅੰਗ ਭੰਨ ਸੁੱਟਿਆ ਸੀ। ਚਲੋ, ਮੇਰੇ ਲਈ ਇੰਨਾ ਹੀ ਬਹੁਤ ਐ, ਚਰਨ ਦੀ ਪਤਨੀ ਤਾਂ ਮੇਰੇ ਸਾਹਮਣੇ ਐ ਨਾ। ਰਾਜ ਦੀ ਧੜਕਣ ਵਿੱਚ ਇੱਕ ਤਸੱਲੀ ਪ੍ਰਵੇਸ਼ ਕਰ ਗਈ। ਸਵਰਨ ਬੱਚੇ ਨੂੰ ਲੈ ਕੇ ਆ ਗਈ। ਸਵਰਨ ਦੀ ਹਰੀ ਬੁੱਕਲ ਵਿੱਚ ਬੱਚੇ ਦਾ ਹਿੱਲ ਰਿਹਾ ਚਿਹਰਾ ਗੁਲਾਬ ਦਾ ਸੱਜਰਾ ਸੂਹਾ ਫੁੱਲ ਜਾਪਦਾ ਸੀ।
ਬੱਚੇ ਨੂੰ ਦੇਖ ਕੇ ਰਾਜ ਦੇ ਮੂੰਹ 'ਤੇ ਸ਼ਾਮ ਹੁੰਦਿਆਂ ਵੀ ਪ੍ਰਭਾਤ ਚੜ੍ਹ ਗਈ। ਸਵਰਨ ਹਿੱਲਦੀ ਚੁਟਕਾਰੀਆਂ ਮਾਰ ਰਹੀ ਸੀ ਅਤੇ ਉਸਦੀ ਚੁਟਕੀ ਬੱਚੇ ਨੂੰ ਹਸਾਉਣ ਅਤੇ ਬਾਹਾਂ ਮਾਰਨ ਲਈ ਪ੍ਰੇਰ ਰਹੀ ਸੀ। ਅਮਰੋ ਬੜੀ ਛੇਤੀ ਜਾਣ ਗਈ ਕਿ ਬੱਚਾ ਰਾਜ ਦਾ ਹੈ ਅਤੇ ਅਣਜਾਣ ਹੋਣ ਕਰਕੇ ਉਸ ਰਾਜ ਦੀ ਬਿਮਾਰੀ ਨੂੰ ਵੀ ਗਲਤ ਸਮਝ ਲਿਆ। ਅਮਰੋ ਨੇ ਮੁਸਕਾਂਦਿਆਂ ਘੁੱਗੂ ਵੱਲ ਹੱਥ ਚੁੱਕ ਦਿੱਤੇ। ਬੱਚੇ ਦਾ ਹਿੱਲਦਾ ਸਿਰ ਇੱਕ ਪਲ ਖਲੋ ਗਿਆ। ਦੇਖਣ ਵਾਲਾ ਸਮਝੇ ਜਿਵੇਂ ਉਹ ਅਮਰੋ ਨੂੰ ਪਛਾਣ ਰਿਹਾ ਹੈ। "ਤੇਰੀ ਮਾਸੀ ਐ," ਰਾਜ ਦਾ ਅੰਦਰ ਧੜਕਿਆ। ਸਵਰਨ ਨੇ ਲਪੇਟਿਆ-ਲਪਟਾਇਆ ਬੱਚਾ ਅਮਰੋ ਦੀ ਬੁੱਕਲ ਵਿੱਚ ਦੇ ਦਿੱਤਾ। ਅਮਰੋ ਨੇ ਉਸਨੂੰ ਹਿੱਕ ਨਾਲ ਲਾਂਦਿਆਂ ਪਿਆਰ ਕੀਤਾ ਤੇ ਘੁੱਗੂ ਦੇ ਸਿਰ ਨੂੰ ਆਪਣੀ ਧੌਣ ਨਾਲ ਜੋੜ ਕੇ ਉਸ ਲੰਬਾ ਸਾਹ ਖਿੱਚਿਆ। ਉਸਦਾ ਅੰਦਰ ਧੜਕ ਪਿਆ ਤੇ ਉਹ ਕਈ ਤਰ੍ਹਾਂ ਦੇ ਭਾਵਾਂ ਵਿੱਚ ਉਲਝ ਗਈ। ਇਸ ਵੇਲੇ ਰਾਜ ਦੀ ਖੁਸ਼ੀ ਦੀ ਕੋਈ ਇੰਤਹਾ ਨਹੀਂ ਸੀ। ਉਹ ਮਹਿਸੂਸ ਕਰ ਰਹੀ ਸੀ ਜਿਵੇਂ ਉਸਦੇ ਬੱਚੇ ਨੂੰ ਚਰਨ ਖਿਡਾ ਰਿਹਾ ਹੈ। ਉਸਦੀ ਪਿਆਰ ਕਲਪਨਾ ਜਾਗ ਪਈ। ਚਰਨ ਘੁੱਗੂ ਨੂੰ ਬਾਹਾਂ ਵਿੱਚ ਲੈ ਕੇ ਕਿੰਨਾ ਪ੍ਰਸੰਨ ਹੁੰਦਾ ਆਪਣੇ ਤਾਰੇ ਨੂੰ। ਇਹਦੇ ਨਕਸ਼ ਚਰਨ ਨਾਲ ਕਿੰਨੇ ਮਿਲਦੇ ਐ। ਇਹਨੇ ਵੀ ਤੂਫ਼ਾਨੀ ਹੋਣਾ ਏ। ਖੁਸ਼ੀ ਦੇ ਪ੍ਰਵਾਹ ਵਿੱਚ ਉਸਨੂੰ ਖੰਘ ਛਿੜ ਪਈ। ਬੱਚਾ ਅਮਰੋ ਕੋਲ ਅਚਾਨਕ ਰੋ ਪਿਆ। ਉਹ ਰਾਜ ਦੇ ਨਾਲ ਪਾਉਣ ਲਈ ਝੁਕੀ। ਰਾਜ ਨੇ ਨਾ-ਨਾ ਆਖਦਿਆਂ ਦੋਵੇਂ ਹੱਥ ਕੰਬ ਗਏ। ਉਸਦਾ ਚਿਹਰਾ ਇੱਕਦਮ ਭੈਅ ਅਤੇ ਹੈਰਾਨੀ ਦੇ ਮਿੱਸੇ ਜਜ਼ਬਾਤ ਵਿੱਚ ਕਾਲਾ-ਪੀਲਾ ਹੋ ਗਿਆ। ਅਵਾਕ ਅਮਰੋ ਲਈ ਸਮਝਣਾ ਬਹੁਤ ਹੀ ਔਖਾ ਸੀ, ਕੋਈ ਮਾਂ ਕਿਵੇਂ ਇਸ ਤਰ੍ਹਾਂ ਨਾਂਹ ਕਰ ਸਕਦੀ ਹੈ, ਆਪਣੇ ਰੋ ਰਹੇ ਬੱਚੇ ਨੂੰ ਪਿਛਾਂਹ ਧੱਕਦੀ। ਪਰ ਸਵਰਨੋ ਨੇ ਝੱਟ ਅਗਾਂਹ ਵਧ ਕੇ ਬੱਚੇ ਨੂੰ ਫੜ ਲਿਆ। ਅਮਰੋ ਦੀ ਹੈਰਾਨੀ ਬਾਵਲੀ ਪਈ ਹੋਈ ਸੀ। ਸਵਰਨ ਕੋਲ ਜਾ ਕੇ ਚੁੱਪ ਹੋ ਗਿਆ। ਅਮਰੋ ਨੇ ਚਾਹ ਪੀਣੋਂ ਬੜੀ ਵਾਰ ਨਾਂਹ ਕੀਤੀ। ਉਹ ਬੇਹੱਦ ਝਿਜਕ ਰਹੀ ਸੀ, ਪਰ ਰਾਜ ਦੀ ਜਿੱਦ ਨੇ ਉਸਨੂੰ ਪੀਣ ਲਈ ਮਜਬੂਰ ਕਰ ਦਿੱਤਾ। ਰਾਜ ਉਸਦੀ ਬੜੀ ਸੇਵਾ ਕਰਨੀ ਚਾਹੁੰਦੀ ਸੀ, ਪਰ ਉਸਦੀ ਬਿਮਾਰੀ ਅਤੇ ਰੀਝਾਂ ਆਸਾਂ ਦਾ ਅੰਤ। ਉਹ ਮਹਿਸੂਸ ਕਰ ਰਹੀ ਸੀ ਜਿਵੇਂ ਚਰਨ ਹੀ ਉਸਦੇ ਘਰ ਪ੍ਰਾਹੁਣਾ ਆਇਆ ਹੋਇਆ। ਰਾਜ ਨੇ ਅਮਰੋ ਨੂੰ ਹਰ ਤਰ੍ਹਾਂ ਤਸੱਲੀ ਅਤੇ ਧੀਰਜ ਦਿੱਤੇ। ਅਮਰੋ ਦੇ ਦਿਮਾਗ਼ ਵਿੱਚੋਂ ਰਾਜ ਕੋਲੋਂ ਵਿਦਾ ਹੋਣ ਤੱਕ ਇਹ ਗੱਲ ਨਹੀਂ ਨਿਕਲੀ ਸੀ ਕਿ ਉਸ ਬੱਚੇ ਨਾਲੋਂ ਲੈਣੋਂ ਕਿਉਂ ਨਾਂਹ ਕਰ ਦਿੱਤੀ। "ਅੱਛਾ ਭੈਣ, ਰੱਬ ਤੈਨੂੰ ਤਕੜੀ ਕਰੇ।" ਅਮਰੋ ਨੇ ਤੁਰਦਿਆਂ ਰਾਜ ਦਾ ਹੱਥ ਘੁੱਟਿਆ। ਰਾਜ ਕਹਿਣਾ ਚਾਹੁੰਦੀ ਸੀ, ਚਰਨ ਨੂੰ ਆਖੀਂ ਮੇਰੀ ਇੱਕ ਵਾਰ ਤਾਂ ਖ਼ਬਰ ਲੈ ਜਾਵੇ। ਪਰ ਹੱਥ ਜੋੜ ਕੇ ਹੀ ਰਹਿ ਗਈ। ਉਸਦੇ ਅਰਮਾਨਾਂ ਦਾ ਦਸਤੂਰ ਵਾਂਗ ਆਟਾ ਤੇ ਘਿਰਾਟਾ ਹੁੰਦਾ ਰਿਹਾ। ਧੰਨਵਾਦ ਜੀ।